ਇਹ ਤਸਵੀਰਾਂ ਦੇਖ ਰਹੇ ਹੋ ਅਬੋਹਰ ਸ਼ਹਿਰ ਦੀਆਂ, ਜਿੱਥੇ ਸ਼ਹੀਦ udham Singh ji ਦੇ ਜਨਮ ਦਿਨ ਤੇ ਅੱਜ ਸ਼ਹੀਦ ਊਧਮ ਸਿੰਘ chowk ਲੋਕਾਂ ਨੂੰ ਸਮਰਪਿਤ ਕਰਨ ਵਾਸਤੇ ਕੈਬਨਿਟ ਮੰਤਰੀ ਖੇਤੀਬਾੜੀ ਜਥੇਦਾਰ gurmeet singh khudian ਅਤੇ drbaljitkaur cabinet ਮੰਤਰੀ ਪੰਜਾਬ ਸਰਕਾਰ ਵੱਲੋਂ ਅੱਜ ਅਬੋਹਰ ਵਿੱਚ ਪਹੁੰਚ ਰਹੇ ਹਨ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇਹ ਬੁੱਤ ਸਥਾਪਿਤ ਕੀਤਾ ਗਿਆ ਸ਼ਹੀਦ udham Singh ji ਦੇ, ਉਹ ਲੋਕਾਂ ਨੂੰ ਸਮਰਪਿਤ ਕਰਨ ਵਾਸਤੇ ਇਹ ਅੱਜ ਇਸ ਦਾ ਉਦਘਾਟਨ ਹੋ ਰਿਹਾ, ਜਿੱਥੇ ਜਲਾਲਾਬਾਦ ਦੇ MLA Goldy Kamboj, deputy commissioner Fazilka doctor Senu Duggal ji ਅਤੇ SSP Fazilka ਸਰਦਾਰ ਮਨਜੀਤ ਸਿੰਘ ਢੇਸੀ ਅਤੇ ਹਲਕਾ ਇੰਚਾਰਜ ਅਬੋਹਰ ਆਨੰਦ ਨਰੰਗ ਅਤੇ ਦੀਪ ਕੰਬੋਜ ਅਤੇ ਹੋਰ ਬਹੁਤ ਸਾਰੇ ਆਪ ਆਗੂਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਗਿਆ। ਇਹ ਤਸਵੀਰਾਂ ਦੇਖ ਰਹੇ ਹੋ।
ਸ਼ਹੀਦ udham Singh ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇੰਸਪੀਰੇਸ਼ਨ, ਪ੍ਰੇਰਣਾ ਹੋਊਗੀ। ਕਿਵੇਂ ਵਾਕਿਆ ਨੇ
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ udham Singh ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅਬੋਹਰ ਦੇ ਵਿੱਚ ਆਬਾ ਸਕੁਅਰ ਦੇ ਵਿੱਚ ਨਵਾਂ ਸਥਾਪਿਤ ਤੇ
ਨਸ਼ੇ ਦਾ, ਰੇਤੇ ਦਾ ਅੱਜ ਜ਼ਰੂਰਤ ਹੈ। ਆਪਾਂ ਅੰਦਰ ਝਾਤ ਮਾਰੀਏ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ udham Singh ਅਮਰ ਰਹੇ।
ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ
ਸ਼ਹੀਦ udham Singh ਅਮਰ ਰਹੇ, ਅਮਰ ਰਹੇ, ਅਮਰ ਰਹੇ।
ਚਾਹੇ ਅੰਗਰੇਜ਼ਾਂ ਨਾਲ ਲੜਾਈ ਹੋਵੇ, ਉਹ ਚਾਹੇ ਸਾਡੇ ਪੜੋਸੀ ਦੇਸ਼ਾਂ ਨਾਲ ਲੜਾਈ ਹੋਵੇ, ਸਭ ਤੋਂ ਵੱਡਾ ਕੁਰਬਾਨੀ ਦਾ ਇਤਿਹਾਸ ਰਿਹਾ ਹੈ। ਇਸ ਦੇ ਲੋਕ ਤਰੀਕੇ ਨਾਲ ਦੇਖ ਰਹੇ ਨੇ।
ਮਾਲਿਆ ਅਰਪਣ ਕਰ ਰਹੇ ਅੱਜ ਕਾਂਗਰਸ ਦੇ ਵਿੱਚ ਦੁਬਾਰਾ ਪਰਤੇ ਡਾਕਟਰ ਮਹਿੰਦਰ ਰੰਗਵਾ ਜੀ ਸੰਬੋਧਨ ਕਰ ਰਹੇ ਨੇ ਤੇ ਇੱਧਰ ਡੀਸੀ ਮੈਮ ਡਾਕਟਰ ਸੇਨੂ ਦੁੱਗਲ ਜੀ ਮਾਲਿਆ ਅਰਪਣ ਕਰਕੇ
ਇਸ ਦਿਹਾੜੇ ਤੇ ਇਕੱਠੇ ਹੋਏ ਹਾਂ। ਮੈਂ ਖਾਸ ਕਰਕੇ
ਸੰਦੀਪ ਜਾਖੜ ਜੀ MLA ABohar, ਉਹ ਵੀ ਪਹੁੰਚੇ ਸੀ ਹਾਜ਼ਰੀ ਲਾਉਣ ਵਾਸਤੇ।
ਬਹੁਤ ਵੱਡਾ ਉਪਰਾਲਾ ਉਹਨਾਂ ਨੇ ਕੀਤਾ ਹੈ ਔਰ ਸਹਿਯੋਗ ਨਾਲ, ਇਸੇ ਤਰੀਕੇ ਨਾਲ ਉਹ
ਸ਼ਹੀਦ ਉਧਮ ਸਿੰਘ ਅਮਰ ਰਹੇ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਉਧਮ ਸਿੰਘ ਅਮਰ ਰਹੇ!
ਸ਼ਹੀਦ ਉਧਮ ਸਿੰਘ ਅਮਰ ਰਹੇ!
ਬਾਈ ਜੀ, ਜਿਹੜਾ ਅੱਜ ਤੁਸੀਂ ਦੇਸ਼ ਭਗਤੀ ਦਾ ਗੀਤ ਬੋਲਿਆ, ਲੋਕਾਂ ਨੂੰ ਬਹੁਤ ਵਧੀਆ ਲੱਗਾ। ਤੁਸੀਂ ਦੋ ਬੋਲ ਸੁਣਾਓਗੇ ਜੀ?
ਕਿਉਂ ਨਹੀਂ ਸਰ, ਜ਼ਰੂਰ। ਹੋ ਮੈਨੂੰ ਉਧਮ ਸਿੰਘ ਨੇ ਆਖਦੇ ਆ ਲੋਕੀ ਸਾਰੇ, ਤੈਨੂੰ ਹਿੰਦੇ ਵਿੱਚੋਂ ਕੱਢਣਾ ਗੋਰੀ ਸਰਕਾਰੇ, ਉਹ ਤੈਨੂੰ ਹਿੰਦੇ ਵਿੱਚੋਂ ਕੱਢਣਾ ਗੋਰੀ ਸਰਕਾਰੇ। ਇਸ ਡੁੱਲੇ ਹੋਏ ਖੂਨ ਦੀਆਂ ਮੈਂ ਕਸਮਾਂ ਖਾਵਾਂ, ਇਸ ਡੁੱਲੇ ਹੋਏ ਖੂਨ ਦੀਆਂ ਮੈਂ ਕਸਮਾਂ ਖਾਵਾਂ, ਉਹ ਬਦਲਾ ਲੈ ਕੇ ਧਰਤੀਏ ਨੀ ਤੇਰਾ ਕਰਜ਼ ਚੁਕਾਵਾਂ, ਉਹ ਸਿਰ ਚੁੱਕਣ ਨਾ ਫੇਰ ਕਦੇ ਪਾਪੀ ਹਤਿਆਰੇ। ਉਹ ਮੈਨੂੰ ਉਧਮ ਸਿੰਘ ਨੇ ਆਖਦੇ ਆ ਲੋਕੀ ਸਾਰੇ, ਉਹ ਮੈਨੂੰ ਉਧਮ ਸਿੰਘ ਨੇ ਆਖਦੇ ਆ ਲੋਕੀ ਸਾਰੇ।
ਤੁਸੀਂ ਅੱਜ ਜਿਹੜਾ ਗੀਤ ਬੋਲ ਕੇ ਲੋਕਾਂ ਨੂੰ ਮਨੋਰੰਜਨ ਕੀਤਾ ਸੀਗਾ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਅੱਜ ਇੱਥੇ ਮੰਤਰੀ ਸਾਹਿਬ ਆ ਰਹੇ ਆ, ਉਦਘਾਟਨ ਕਰ ਰਹੇ ਆ ਉਧਮ ਸਿੰਘ ਨੂੰ।
ਸਰ, ਮੇਰਾ ਲੋਕਾਂ ਤੱਕ ਇਹੀ ਸੰਦੇਸ਼ ਹੈ, ਜਿਹੜਾ ਸਰਦਾਰ ਉਧਮ ਸਿੰਘ ਨੇ 13 ਜੁਲਾਈ 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਕਾਂਡ ਵੇਖਿਆ, ਜਿਹੜਾ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਆਰਡਰ ਦੇ ਕੇ ਗੋਲੀਆਂ ਵਰਸਾਈਆਂ। ਸ਼ਹੀਦ ਉਧਮ ਸਿੰਘ ਦੀ ਡਿਊਟੀ ਉੱਥੇ ਪਾਣੀ ਪਿਲਾਉਣ ਦੀ ਲੱਗੀ ਹੋਈ ਸੀ। ਜਦੋਂ ਇਹ ਸਾਰਾ ਵਰਤਾਂਤ ਉਹਨਾਂ ਨੇ ਅੱਖੀਂ ਵੇਖਿਆ ਤਾਂ ਉਸ ਦਿਨ ਉਹਨੇ ਧਰਤੀ ਮਾਂ ਨੂੰ ਆਪਦੇ ਮਸਤਕ ਦੇ ਨਾਲ ਲਾ ਕੇ ਕਸਮ ਖਾਈ ਸੀ ਕਿ ਇਸ ਜਨਰਲ ਡਾਇਰ ਵੈਰੀ ਨੂੰ ਮੈਂ ਇੱਕ ਦਿਨ ਇਸ
ਇਹਨਾਂ ਸ਼ਹਾਦਤਾਂ ਦਾ ਮੈਂ ਮਜ਼ਾ ਜ਼ਰੂਰ ਚਖਾਊਂਗਾ। ਬੜੇ ਲੰਮੇ ਸਮੇਂ ਦੀ ਘਾਲਣਾ ਘਾਲਣ ਤੋਂ ਬਾਅਦ ਲੰਡਨ ਦੇ ਵਿੱਚ ਜਾ ਕੇ ਜਦੋਂ ਉਹ ਉੱਥੇ ਭਾਸ਼ਣ ਦੇਣ ਲੱਗੇ ਸੀ, ਤਾਂ ਸਰਦਾਰ udham Singh ji ਉਸ ਹਾਲ ਦੇ ਵਿੱਚ ਆਪਣਾ ਰਿਵਾਲਵਰ ਲੈ ਕੇ ਪਹੁੰਚੇ ਤੇ ਜਦੋਂ ਉਹ ਇਹ ਫੜੀਆਂ ਮਾਰ ਰਿਹਾ ਸੀ ਕਿ ਮੈਂ ਭਾਰਤ ਨੂੰ ਇਹ ਕਰ ਦੂੰਗਾ, ਉਹ ਕਰ ਦੂੰਗਾ, ਤਾਂ ਉਹਨਾਂ ਦਾ ਖੂਨ ਖੌਲ ਗਿਆ। ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਪਿਸਤੌਲ ਕੱਢ ਕੇ ਤੜ ਤੜ ਗੋਲੀਆਂ ਮਾਰੀਆਂ ਤੇ ਜਨਰਲ ਡਾਇਰ ਨੂੰ ਉੱਥੇ ਹੀ ਮੌਤ ਦੀ ਨੀਂਦ ਸਵਾ
ਸਰ, ਕੀ ਨਾਮ ਹੈ ਤੁਹਾਡਾ ਤੇ ਸਰ ਕਿਹੜੀ ਜਗ੍ਹਾ ਤੋਂ ਜੀ?
ਮੇਰਾ ਨਾਮ ਸੁਭਾਸ਼ ਥਿੰਦ ਹੈ।
ਜੀ।
ਮੈਂ ਐਸਐਸ ਨਗਰ ਮੋਹਾਲੀ ਨੂੰ ਬਿਲੋਂਗ ਕਰਦਾ।
ਸਰ, ਅੱਜ ਉਧਮ ਸਿੰਘ ਦੇ chowk ਦਾ ਉਦਘਾਟਨ ਹੋਣ ਜਾ ਰਿਹਾ। ਅੱਜ ਤੁਸੀਂ ਇੱਥੇ ਗੀਤ ਲੈ ਕੇ ਆ ਰਹੇ ਹੋ, ਕਿਹੜਾ ਗੀਤ ਹੈ ਜਿਹੜਾ ਤੁਸੀਂ ਇਹ ਸੁਣਾਉਣ ਜਾ ਰਹੇ ਹੋ?
ਦੇਖੋ, ਜਿਵੇਂ ਸਾਡੇ ਸ਼ਹੀਦੀ ਮਹੀਨਾ ਮਨਾਇਆ ਜਾ ਰਿਹਾ ਹੈ, ਛੋਟੇ ਸਾਹਿਬਜ਼ਾਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਇਸ ਮਹੀਨੇ ਦੇ ਵਿੱਚ ਸ਼ਹੀਦ ਹੋਇਆ ਹੈ, ਸ਼ਹੀਦੀਆਂ ਨਾਲ ਸੰਬੰਧਿਤ ਵੀ ਕੁਝ ਗਾਉਣ ਜਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ। ਨਾਲ ਨਾਲ ਨਸ਼ਿਆਂ ਦਾ ਜਿਹੜਾ ਰੁਝਾਨ ਵਧਿਆ ਹੋਇਆ ਹੈ, ਉਸ ਦੇ ਸੰਬੰਧ ਵਿੱਚ ਵੀ ਕੁਝ ਗੀਤ ਹੈ ਉਹ ਜਿਹੜੇ ਸੁਣਾਵਾਂਗੇ।
ਉਹ ਦੋ ਬੋਲ ਸੁਣਾ ਸਕਦੇ ਹੋ ਸਰ?
ਉਹ ਮੁੰਡਿਓ, ਕੁਝ ਤਾਂ ਸੋਚ ਵਿਚਾਰੋ, ਥੋੜਾ ਹੱਥ ਅਕਲ ਨੂੰ ਮਾਰੋ। ਨਸ਼ਿਆਂ ਦੇ ਵਸ ਪੈ ਕੇ ਕੁਝ ਵੀ, ਨਸ਼ਿਆਂ ਦੇ ਵਸ ਪੈ ਕੇ ਕੁਝ ਵੀ ਖੱਟਿਆ ਜਾਣਾ ਨਹੀਂ। ਲਾ ਕੇ ਟੀਕੇ ਸ਼ੀਸ਼ੀਆਂ ਪੀ ਕੇ ਉਧਮ ਸਿੰਘ ਬਣਿਆ ਜਾਣਾ ਨਹੀਂ। ਉਹ ਲਾ ਕੇ ਟੀਕੇ ਸ਼ੀਸ਼ੀਆਂ ਪੀ ਕੇ ਉਧਮ ਸਿੰਘ ਬਣਿਆ ਜਾਣਾ ਨਹੀਂ। ਕਿੱਥੇ ਸੀ ਉਹ ਜੰਮਿਆ, ਦੱਸੋ ਕਿੱਥੇ ਸੀ ਪੜਿਆ, ਕਿੰਨੇ ਸਾਲਾਂ ਦਾ ਸੀ ਜਦ ਸੀ ਫਾਂਸੀ ਤੇ ਚੜਿਆ। ਕਿੰਨੇ ਸਾਲਾਂ ਦਾ ਸੀ ਜਦ ਸੀ ਫਾਂਸੀ ਤੇ ਚੜਿਆ। ਤੁਸੀਂ ਬੰਨ ਕੇ ਟੇਟੀਆਂ ਪੱਗਾਂ, ਬੰਨ ਕੇ ਟੇਟੀਆਂ ਪੱਗਾਂ, ਜ਼ੁਲਮ ਨਾਲ ਲੜਿਆ ਜਾਣਾ ਨਹੀਂ। ਲਾ ਕੇ ਟੀਕੇ ਸ਼ੀਸ਼ੀਆਂ ਪੀ ਕੇ ਉਧਮ ਸਿੰਘ ਬਣਿਆ ਜਾਣਾ ਨਹੀਂ। ਉਹ ਲਾ ਕੇ ਟੀਕੇ ਸ਼ੀਸ਼ੀਆਂ ਪੀ ਕੇ ਭਗਤ ਸਿੰਘ ਬਣਿਆ ਜਾਣਾ ਨਹੀਂ। ਲਾ ਕੇ ਟੀਕੇ ਸ਼ੀਸ਼ੀਆਂ ਪੀ ਕੇ ਦੇਸ਼ ਦਾ ਕੁਝ ਕਰਿਆ ਜਾਣਾ ਨਹੀਂ।
ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਅੱਜ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਸਾਡੀ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਸ ਨੂੰ ਨਸ਼ਿਆਂ ਵਾਲੇ ਪਾਸੇ ਹਟਾ ਕੇ ਸ਼ਹੀਦ ਉਧਮ ਸਿੰਘ, ਸ਼ਹੀਦ ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀਆਂ ਲੀਹਾਂ ਤੇ ਚੱਲਣ ਦਾ ਉਹਨਾਂ ਨੂੰ ਸੰਦੇਸ਼ ਦਈਏ। ਘਰ ਘਰ ਦੇ ਵਿੱਚ ਸਮੂਹ ਪੰਜਾਬੀਆਂ ਨੂੰ ਦੇਸ਼ ਭਗਤਾਂ, ਸਾਡੇ ਸਿੱਖ ਇਤਿਹਾਸ ਬਾਰੇ ਜਾਣੂ ਕਰਾਈਏ, ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਸਾਡਾ ਯੂਥ ਜਨਰੇਸ਼ਨ ਹੈ, ਸਾਡਾ ਯੰਗਸਟਰ ਹੈ, ਉਹ ਨਸ਼ਿਆਂ ਤੋਂ ਦੂਰ ਰਹਿ ਕੇ ਦੇਸ਼ ਪ੍ਰਤੀ ਪਿਆਰ ਆਪਣੇ ਦਿਲਾਂ ਦੇ ਵਿੱਚ ਪੈਦਾ ਹੋਵੇ, ਉਹਨਾਂ ਦੇ ਦਿਲਾਂ ਦੇ ਵਿੱਚ, ਤੇ ਦੇਸ਼ ਪ੍ਰਤੀ ਕੁਝ ਦੇਸ਼ ਦਾ ਨਾਮ, ਆਪਣੇ ਸ਼ਹਿਰ ਦਾ ਨਾਮ, ਆਪਣੇ ਮਾਪਿਆਂ ਦਾ ਨਾਮ ਉੱਚਾ ਕਰ ਸਕਣ।
ਵੀਰ ਜੀ, ਜਿਹੜਾ ਅੱਜ ਇੱਥੇ ਅੱਜ ਮੰਤਰੀ ਸਾਹਿਬ ਆ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਹਾਂਜੀ। ਸਭ ਤੋਂ ਪਹਿਲੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਪ੍ਰਣਾਮ ਸ਼ਹੀਦਾਂ ਨੂੰ। ਅੱਜ ਥੋੜ੍ਹੇ ਹੀ ਸਮੇਂ ਦੇ ਵਿੱਚ ਇੱਥੇ ਮੰਤਰੀ ਸਾਹਿਬਾਨ ਖੁੱਡੀਆਂ ਜੀ, drbaljitkaur ਜੀ ਤੇ ਆਪਣੇ ਗੋਲਡੀ ਕੰਬੋਜ MLA Jalalabad ਤੋਂ, ਬੱਲੋਆਣੇ ਤੋਂ MLA, ਆਪਣੇ MLA Abohar ਦੇ ਸੰਦੀਪ ਜਾਖੜ ਜੀ ਤੇ ਡਾਕਟਰ ਮਹਿੰਦਰ ਰਿਨਵਾ ਜੀ, ਅਰੁਣ ਨਾਰੰਗ ਜੀ, ਦੀਪ ਜੀ ਤੇ ਹੈਰੀ ਜੀ ਅਕਾਲੀ ਦਲ ਤੋਂ, ਸਾਰੇ ਪਾਰਟੀਆਂ ਦੇ ਆਗੂ ਇੱਥੇ ਪਹੁੰਚ ਰਹੇ ਨੇ ਜਲਦੀ। ਤੇ ਮੈਂ ਅਪੀਲ ਇਹੀ ਕਰਦਾ ਸ਼ਹਿਰ ਵਾਸੀਆਂ ਨੂੰ, ਇੱਥੇ ਇਸ ਪ੍ਰੋਗਰਾਮ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਸ਼ਹੀਦੀ ਸਮਾਗਮ ਦਾ ਹਿੱਸਾ ਬਣਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਮੈਂ ਅਬੋਹਰ ਸ਼ਹੀਦ ਯਾਦਗਾਰ ਕਮੇਟੀ ਇੰਟਰਨੈਸ਼ਨਲ ਸਰਵ ਕੰਬੋਜ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜੋ ਇੰਨਾ ਸੋਹਣਾ ਉਪਰਾਲਾ, ਇੰਨਾ ਸੋਹਣਾ chowk, ਇੰਨਾ ਸੋਹਣਾ ਸਟੈਚੂ ਸਾਨੂੰ ਸ਼ਹਿਰ ਵਾਸੀਆਂ ਨੂੰ ਦੇ ਚੱਲੇ ਨੇ ਤੇ ਸਾਡੀ ਆਉਣ ਵਾਲੀ ਪੀੜ੍ਹੀਆਂ ਵੀ ਇਸ ਦਾ ਬਹੁਤ ਬਹੁਤ ਸ਼ਹੀਦੀ ਨੂੰ ਯਾਦ ਰੱਖਣਗੀਆਂ ਤੇ ਉਹਨਾਂ ਦੇ ਦਿੱਤੇ ਰਾਹ ਤੇ ਚੱਲਣ ਦਾ ਅਸੀਂ ਵਾਅਦਾ ਕਰਦੇ ਹਾਂ।